ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੋਟ ਈਸੇ ਖਾਂ ਦੇ ਅੰਮ੍ਰਿਤਸਰ ਰੋਡ ਦੀਆਂ, ਜਿੱਥੇ ਕੁਝ ਫਾਲਤੂ ਸਮਾਨ ਨੂੰ ਅੱਗ ਲਗਾਈ ਗਈ ਹੈ। ਹਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਕਿਹਨੇ ਲਗਾਈ ਹੈ, ਕਿਹੜਾ ਸਮਾਨ ਹੈ, ਕਿਹਦੇ ਸਮਾਨ ਨੂੰ ਅੱਗ ਲਗਾਈ ਗਈ ਹੈ। ਪਰ ਤੁਸੀਂ ਦੇਖ ਰਹੇ ਹੋ ਕਿ ਧੂੰਆਂ ਬਹੁਤ ਕਾਲੇ, ਜ਼ਬਰਦਸਤ ਕਾਲੇ ਰੰਗ ਦਾ ਧੂੰਆਂ ਜਿਹੜਾ ਹੈਗਾ ਉਹ ਵਾਤਾਵਰਨ ਨੂੰ ਪਲੀਤ ਕਰ ਰਿਹਾ ਹੈ। ਜਦ ਕਿਸਾਨਾਂ ਦੇ ਖੇਤਾਂ ਦੇ ਵਿੱਚ ਅੱਗ ਲੱਗਦੀ ਹੈ ਤਾਂ ਸੈਟੇਲਾਈਟ ਜਿਹੜਾ ਹੈਗਾ ਉਹ ਮੌਕੇ ਤੇ ਫੜ ਕੇ ਉਦੋਂ ਹੀ ਤੁਰੰਤ ਪ੍ਰਸ਼ਾਸਨ ਕਾਰਵਾਈ ਕਰਦਾ ਹੈ, ਉਹ ਐਕਸ਼ਨ 'ਚ ਆ ਜਾਂਦਾ। ਪਰ ਇੱਥੇ ਨਾਲ ਆਹ ਦੇਖੋ ਤਾਂ ਹਰੇ ਦਰਖਤ ਜਿਹੜੇ ਹੈਗੇ ਨੇ ਉਹ ਮੱਚੀ ਜਾ ਰਹੇ ਨੇ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਹਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ। ਇਹ ਸਮਾਨ ਕੀ ਹੈ, ਕੀ ਨਹੀਂ ਹੈ, ਇਹਦਾ ਹਜੇ ਤੱਕ ਸਾਨੂੰ ਨਹੀਂ ਪਤਾ ਲੱਗ ਸਕਿਆ ਕੀ ਮਚਾਇਆ ਜਾ ਰਿਹਾ, ਕਿਹਨੇ ਮਚਾਇਆ ਹੈ। ਪਰ ਤੁਸੀਂ ਦੇਖ ਰਹੇ ਹੋ ਕਿ ਇਹ
ਕਿੰਦਾ ਵਾ ਪਤਾ?
ਕਰਨ ਲੱਗੇ ਆ ਜਿਹੜਾ ਭੈਣ ਚੋ ਕਿਸਾਨਾਂ ਦਾ ਪ੍ਰਦੂਸ਼ਣ ਆ ਤੇ ਆਹ
ਇਹ
ਲਾਈ ਕਿੰਨੇ ਆ, ਕਿੰਦਾ ਪਲਾਟ ਕਿੰਦਾ ਵਾ ਇਹ?
ਇਹ ਧੂੰਆਂ ਤੁਸੀਂ ਦੇਖ ਰਹੇ ਹੋ, ਪਤਾ ਨਹੀਂ ਕੀ ਬਾਲਿਆ ਜਾ ਰਿਹਾ, ਕੁਛ ਇਹੋ ਜਿਹਾ ਜਿਹੜਾ ਕੈਮੀਕਲ ਰੂਪ ਦੇ ਵਿੱਚ ਹੋਵੇਗਾ, ਇਨਸਾਨੀ ਮਨੁੱਖੀ ਸਰੀਰ ਨੂੰ, ਇਨਸਾਨੀ ਸਰੀਰ ਨੂੰ ਜਿਹੜਾ ਘਾਤਕਤਾ ਹੋਏਗਾ, ਉਹ ਆਮ ਪਸ਼ੂ ਪੰਛੀਆਂ ਵਾਸਤੇ ਵੀ ਘਾਤਕ ਹੋਏਗਾ। ਔਰ ਨਾਲ ਤੁਸੀਂ ਦੇਖ ਰਹੇ ਹੋ ਕਿ ਹਰੇ ਦਰਖਤ ਨੇ ਉਹ ਵੀ ਮੱਚ ਰਹੇ ਨੇ, ਪਰ ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਇਹ ਜਗ੍ਹਾ ਕਿਸ ਦੀ ਹੈ। ਅੰਮ੍ਰਿਤਸਰ ਰੋਡ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇਹ ਅੱਗ ਲੱਗੀ ਹੈ, ਅੱਗ ਲਾਈ ਗਈ ਹੈ, ਇਨਸਾਨੀ ਤੌਰ ਤੇ ਇਨਸਾਨਾਂ ਨੇ ਅੱਗ ਲਾਈ ਹੈ, ਇਹ ਤੋਂ ਪਤਾ ਲੱਗਦਾ ਹੈ। ਪਰ ਇੱਥੇ ਕੋਈ ਵੀ ਹਜੇ ਤੱਕ ਅਧਿਕਾਰੀ ਜਿਹੜਾ ਹੈਗਾ ਉਹ ਨਹੀਂ ਪਹੁੰਚਿਆ। ਪੁਲਿਸ ਪ੍ਰਸ਼ਾਸਨ ਜਾਂ ਸੈਟੇਲਾਈਟ ਵਾਲੇ ਅਧਿਕਾਰੀ ਇੱਥੇ ਕੋਈ ਨਹੀਂ ਪਹੁੰਚਿਆ, ਜਦ ਕਿ ਕਿਸਾਨਾਂ ਦੇ ਜਦ ਪਰਾਲੀ ਨੂੰ ਅੱਗ ਲੱਗਦੀ ਹੈ ਤਾਂ ਤੁਰੰਤ ਜਿਹੜੀ ਹੈਗੀ ਹੈ ਕਾਰਵਾਈ ਹੁੰਦੀ ਹੈ, ਉੱਥੇ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਤੁਰੰਤ ਪਹੁੰਚ ਜਾਂਦੇ ਨੇ। ਇੱਥੇ ਕਿਸੇ ਸਮਾਨ ਨੂੰ ਅੱਗ ਲਾਈ ਗਈ ਹੈ, ਭਿਆਨਕ ਅੱਗ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਧੂੰਆਂ ਜਿਹੜਾ ਹੈਗਾ ਉਹ ਭਿਆਨਕ ਹੈ, ਜਿਹੜਾ ਖਤਰਨਾਕ ਹੈ, ਜਿਹੜਾ ਆਮ ਇਨਸਾਨੀ ਸਰੀਰ ਵਾਸਤੇ ਵੀ ਘਾਤਕ ਹੋਏਗਾ। ਔਰ ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ GTV network ਤੋਂ ਕਿ ਇਹ ਅੱਗ ਕਾਸ ਨੂੰ ਲਾਈ ਹੈ? ਮੈਨੂੰ ਤਾਂ ਲੱਗਦਾ ਕੁਆੜ ਕੂੜ ਨੂੰ ਲੱਗੀ ਹੋਈ ਹੈ ਕਿਤੇ।
ਨਹੀਂ ਨਹੀਂ,
ਕੁਆੜ ਕੂੜ ਦਾ ਸਮਾਨ ਜਿਵੇਂ ਹੁੰਦਾ।
ਨਹੀਂ ਨਹੀਂ।
ਇਹ ਪਲਾਟ ਕਿਹਦਾ ਹੈ, ਇਹ ਨਹੀਂ ਪਤਾ।
ਮੇਰੇ ਹਿਸਾਬ ਨਾਲ ਸ਼ਾਇਦ ਉਹ ਬਾਣੀਆ ਗਾਣਾ ਹੋਵੇ, ਨਹੀਂ ਸੀਗਾ, ਹੋਰ ਤਾਂ ਕਹਿੰਦਾ
ਪਰ ਉਹਨਾਂ ਨੇ ਤਾਂ ਕੀ ਲਾਉਣੀ ਹੈ ਇੱਥੇ, ਕਿਸੇ ਨੇ ਹੋਰ ਨੇ ਸੱਟ ਕੇ ਲਾਇਆ।
ਪੈਲੀ ਵਾਹੁੰਦੇ ਪਈ ਆਵੇ ਨਾਲ, ਇੱਥੇ ਅੱਗ ਲੱਗੀ ਹੋਈ ਸੀ ਅੱਗੇ, ਉੱਥੋਂ ਕਿਤੇ ਚੱਲ ਗਈ ਨਹੀਂ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੀ ਲੋੜ।
ਲੱਗਦਾ ਤਾਂ ਸਰ ਜੀ ਉਦਾਂ ਹੀ ਹੈ ਜੀ।
ਨਹੀਂ, ਇਸ ਸਮਾਨ ਸੱਟ ਕੇ ਕਿਸੇ ਨੇ ਅੱਗ ਲਾਈ ਵੀ।
ਭਾਈ ਵੀ ਆਏ ਸੀ ਇੱਥੇ ਕਬਾੜੀਆ ਜਿਹੜੇ।
ਹੋ ਸਕਦਾ ਸੁੱਟ ਕੇ।
ਉਹਨਾਂ ਨੂੰ ਵੀ ਪੁੱਛਿਆ ਵਾ, ਉਹ ਕਹਿੰਦੇ ਪਤਾ ਨਹੀਂ ਕਿੰਨੇ ਕਿੰਨੇ ਲਾਈ ਆ, ਕਿੰਦਾ ਪਲਾਟ ਆ ਜੀ।
ਪਲਾਟ ਹੈਗੇ ਬੜੇ ਪਏ।
ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਜੀ, ਕੋਟ ਈਸੇ ਖਾਂ ਦੇ ਅੰਮ੍ਰਿਤਸਰ ਰੋਡ ਦੀਆਂ ਨੇ, ਜਿਹੜੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। GTV network ਦੇ ਫੇਸਬੁੱਕ ਪੇਜ ਤੇ ਤੇ YouTube channel ਤੇ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਅੰਮ੍ਰਿਤਸਰ ਰੋਡ ਦੀਆਂ ਨੇ, ਜਿੱਥੇ ਇੱਕ ਪਲਾਟ ਦੇ ਵਿੱਚ ਕਿਸੇ ਚੀਜ਼ ਨੂੰ ਅੱਗ ਲਾਈ ਗਈ ਹੈ। ਸ਼ਾਇਦ ਇਹ ਕੋਈ ਸਮਾਨ ਜਿਹੜਾ ਬਚਿਆ ਖੁਚਿਆ ਜਾਂ ਕੋਈ ਕੀ ਹੈ ਕੀ ਨਹੀਂ, ਇਹਦਾ ਹਜੇ ਤੱਕ ਨਹੀਂ ਪਤਾ ਲੱਗ ਸਕਿਆ। ਪਰ ਇਹ ਅੱਗ ਤੁਸੀਂ ਦੇਖ ਰਹੇ ਹੋ ਕਿ ਆਹ ਹਰੇ ਜਿਹੜੇ ਦਰਖਤ ਹੈ ਉਹਨਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਚੁੱਕੀ ਹੈ। ਤੇ ਆਮ ਲੋਕਾਂ ਦਾ ਜਿਹੜਾ ਹੈਗਾ ਉਹ ਇਹ ਕਹਿਣਾ ਹੈ ਕਿ ਜਿੱਥੇ ਕਿਤੇ ਕਿਸਾਨ ਕੋਈ ਅੱਗ ਲਾਉਂਦਾ ਹੈ ਤਾਂ ਉਹ ਤੁਰੰਤ ਉਹ ਤੇ ਕਾਰਵਾਈ ਹੋ ਜਾਂਦੀ ਹੈ, ਤੁਰੰਤ ਪ੍ਰਸ਼ਾਸਨ ਮੌਕੇ ਤੇ ਪਹੁੰਚ ਜਾਂਦਾ ਹੈ, ਪਰ ਇੱਥੇ ਕੋਈ ਨਹੀਂ ਪਹੁੰਚਿਆ। ਆਹ ਤੁਸੀਂ ਦੇਖ ਰਹੇ ਹੋ ਕਿ ਕਾਲਾ ਸ਼ਾਹ ਧੂੰਆਂ ਜਿਹੜਾ ਹੈ ਅਸਮਾਨ ਦੇ ਵਿੱਚ ਉੱਡ ਰਿਹਾ, ਉਹ ਜਾ ਰਿਹਾ, ਰਲ ਰਿਹਾ। ਆਹ ਤੁਸੀਂ ਇੱਥੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਅੰਮ੍ਰਿਤਸਰ ਰੋਡ ਤੋਂ GTV network ਦੇ ਜ਼ਰੀਏ ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਕੋਟ ਈਸੇ ਖਾਂ ਦੇ ਅੰਮ੍ਰਿਤਸਰ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਲਾਟ ਦੇ ਵਿੱਚ ਅੱਗ ਲਾਈ ਗਈ ਹੈ। ਇਹ ਅੰਮ੍ਰਿਤਸਰ ਰੋਡ ਹੈ ਜੀ, ਆਹ ਅੰਮ੍ਰਿਤਸਰ ਰੋਡ ਜਾ ਰਿਹਾ ਇੱਥੋਂ, ਤੇ ਇਹ ਪਲਾਟ ਹੈ ਖਾਲੀ ਪਿਆ। ਖਾਲੀ ਪਲਾਟ ਦੇ ਵਿੱਚ ਕਿਸੇ ਨੇ ਅੱਗ ਲਗਾਈ ਹੈ। ਤੇ ਆਮ ਲੋਕਾਂ ਦਾ ਵਿੱਚ ਇਹ ਹੈਗਾ ਕਿ ਜਦੋਂ ਕਿਸਾਨ ਕੋਈ ਅੱਗ ਲਾਉਂਦਾ ਹੈ ਤਾਂ ਉੱਥੇ ਤੁਰੰਤ ਜਿਹੜਾ ਹੈਗਾ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਜਾਂਦਾ ਹੈ। ਪਰ ਇੱਥੇ ਪਿਛਲੇ ਤਕਰੀਬਨ ਅੱਧੇ ਕੁ ਪੌਣੇ ਘੰਟੇ ਤੋਂ ਅਸੀਂ ਇੱਥੇ ਮੌਜੂਦ ਹਾਂ, ਪਰ ਇੱਥੇ ਕੋਈ ਵੀ ਹਜੇ ਤੱਕ ਨਹੀਂ ਪਹੁੰਚਿਆ। ਕਿਸੇ ਨੇ ਵੀ ਕੋਈ ਕਾਰਵਾਈ ਕਰਨ ਦੀ ਜਾਂ ਇਸ ਨੂੰ ਪੁੱਛ ਦੱਸ ਕਰਨ ਦੀ ਕਿ ਭਾਈ ਕਿਹਨੇ ਲਾਈ ਹੈ, ਕਿਉਂ ਲਾਈ ਹੈ, ਕਿਵੇਂ ਲੱਗੀ ਹੈ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ GTV network ਤੇ।